ਅੱਜ ਛੱਬੀ ਦਸੰਬਰ ਸਵੇਰ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਖਬਰਾਂ ਬਹੁਤ ਹੀ ਸ਼ਰਮਸਾਰ ਕਰਨ ਵਾਲੀਆਂ ਨੇ ਤੇ ਸੁਣ ਕੇ ਤੁਸੀਂ ਵੀ ਲਾਜ਼ਮੀ ਲਾਹਨਤ ਪਾਓਗੇ। ਦੋ ਖਬਰਾਂ ਕਿਸਾਨ ਅੰਦੋਲਨ ਤੇ ਡੱਲੇਵਾਲ ਦੇ ਨਾਲ ਜੁੜੀਆਂ ਨੇ, ਜਿਨ੍ਹਾਂ ਚੋਂ ਇੱਕ ਖਬਰ ਹੈ ਕਿ ਰਾਤ ਸਰਕਾਰ ਦੇ ਮੰਤਰੀ ਡੱਲੇਵਾਲ ਕੋਲ ਗਏ ਨੇ ਔਰ ਵੱਡੀਆਂ ਗੱਲਾਂ ਹੋਈਆਂ ਨੇ, ਤੇ ਦੂਜੇ ਪਾਸੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਅਸਤੀਫੇ ਦੀ ਮੰਗ ਜ਼ੋਰ ਨਾਲ ਉੱਠੀ ਹੈ। ਹੁਣ ਤੁਹਾਨੂੰ ਸਭ ਤੋਂ ਪਹਿਲਾਂ ਦੋ ਖਬਰਾਂ ਜਿਹੜੀਆਂ ਸ਼ਰਮਸਾਰ ਕਰ ਦਿੰਦੀਆਂ ਨੇ ਉਹ ਦੱਸਾਂਗੇ। ਪਹਿਲੀ ਖਬਰ ਪੰਜਾਬ ਦੇ ਬਠਿੰਡਾ ਤੋਂ ਹੈ। ਬਠਿੰਡਾ ਦੇ ਵਿੱਚ ਕੀ ਹੋਇਆ, ਤੁਸੀਂ ਦੇਖੋ ਕਿੱਥੋਂ ਤੱਕ ਸਾਡਾ ਸਮਾਜ ਗਿਰ ਗਿਆ, ਨਿੱਘਰ ਗਿਆ। ਇੱਕ ਨਰਸ ਧੀ, ਉਹਨੇ ਪੁਲਿਸ ਕੋਲ ਸ਼ਿਕਾਇਤ ਕੀਤੀ ਹੈ, ਜਿਹੜੀ ਕਿ ਜੋਧਪੁਰ ਰੋਮਾਣਾ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ। ਉਸਨੇ ਇਹ ਕਿਹਾ ਕਿ ਉਹਨਾਂ ਦਾ ਹੀ ਇੱਕ ਗੁਆਂਢੀ ਮੁੰਡਾ, ਜਿਹਨੇ ਉਸ ਨਰਸ ਦੀਆਂ ਨਹਾਉਂਦੀ ਦੀਆਂ ਬਾਥਰੂਮ ਦੇ ਵਿੱਚ ਕਿਸੇ ਤਰੀਕੇ ਦੇ ਨਾਲ, ਗੁਪਤ ਤਰੀਕੇ ਦੇ ਨਾਲ ਆਪਣਾ ਮੋਬਾਈਲ ਕੈਮਰਾ ਫਿੱਟ ਕਰਕੇ ਤੇ ਉਹਦੀਆਂ ਨਹਾਉਂਦੀ ਦੀਆਂ ਨਿਰਵਸਤਰ ਵੀਡੀਓ ਬਣਾਈਆਂ ਨੇ, ਫੋਟੋਆਂ ਖਿੱਚੀਆਂ ਨੇ, ਤੇ ਹੁਣ ਉਹ ਉਹਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਉਹ ਕੁੜੀ ਨੇ ਇਹ ਦੋਸ਼ ਲਾਏ ਨੇ ਕਿ ਇਸ ਮੁੰਡੇ ਨੇ ਮੈਨੂੰ ਦੱਸੇ ਬਿਨਾਂ ਗੁਪਤ ਤਰੀਕੇ ਦੇ ਨਾਲ ਇਹ ਸਾਰਾ ਕੰਮ ਕੀਤਾ। ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ, ਮੁੰਡੇ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਇਸ ਪੂਰੀ ਕਹਾਣੀ ਦੀ ਤਫਤੀਸ਼ ਕਰ ਰਹੀ ਹੈ। ਪਰ ਇੱਥੇ ਸਾਡੇ ਸੋਚਣ ਵਾਲੀ ਗੱਲ ਇਹ ਹੈ, ਤੁਸੀਂ ਦੇਖੋ ਕੋਈ ਵੀ ਕਾਰਨ ਹੋਵੇ ਤੇ ਕਿਸੇ ਵੀ ਤਰ੍ਹਾਂ ਹੋਵੇ, ਪਰ ਜੇਕਰ ਉਸ ਮੁੰਡੇ ਨੇ ਇਹ ਕਰਤੂਤ ਕੀਤੀ ਹੈ ਤਾਂ ਇਹ ਕਿੰਨੀ ਘਟੀਆ, ਸ਼ਰਮਨਾਕ ਤੇ ਗਿਰੀ ਹੋਈ ਕਰਤੂਤ ਹੈ। ਕੋਈ ਟਾਈਮ ਸੀ ਸਾਡੇ ਸਮਾਜ ਦੇ ਵਿੱਚ ਔਰਤਾਂ ਦੀ ਇੱਜ਼ਤ ਸੀ, ਪਰ ਅੱਜ ਅੱਜ ਲੜਕੀਆਂ ਨੂੰ ਇੱਕ ਭੋਗ ਦਾ ਸਮਾਨ ਸਮਝਿਆ ਸਮਝਿਆ ਜਾਣ ਲੱਗਾ। ਔਰ ਤੁਸੀਂ ਦੇਖੋ ਕਿਸ ਤਰ੍ਹਾਂ ਦੀਆਂ ਘਟਨਾਵਾਂ ਸਾਡੇ ਆਸ-ਪਾਸ ਵਾਪਰਦੀਆਂ ਨੇ। ਹੁਣ ਇਹ ਜਿਹੜਾ ਮੁੰਡਾ ਹੈ, ਇਹਦੀ ਮਾਨਸਿਕਤਾ ਕੀ ਸੀ, ਇਹਦੀ ਸੋਚ ਕੀ ਸੀ? ਇਹਦੀ ਸੋਚ ਇਹੀ ਹੋ ਸਕਦੀ ਹੈ ਕਿ ਉਸ ਲੜਕੀ ਦੀ ਵੀਡੀਓ ਬਣਾਵਾਂਗਾ, ਫਿਰ ਉਸ ਨੂੰ ਬਲੈਕਮੇਲ ਕਰਾਂਗਾ। ਤੇ ਇਸੇ ਤਰ੍ਹਾਂ ਦੀਆਂ ਕਈ ਘਟਨਾਵਾਂ ਇੱਕ ਸਾਲ ਦੇ ਵਿੱਚ ਅਸੀਂ ਸੁਣਦੇ ਹਾਂ ਜਿੱਥੇ ਇਸ ਤਰ੍ਹਾਂ ਕੀਤਾ ਜਾਂਦਾ। ਕਈ ਤਾਂ ਇੰਜ ਕਰਦੇ ਨੇ ਕਿ ਉਹ ਪਿਆਰ, ਮੁਹੱਬਤ ਤੇ ਇਸ਼ਕ ਦੇ ਨਾਂ ਤੇ ਕਿਸੇ ਲੜਕੀ ਦੇ ਨਾਲ ਜੁੜਦੇ ਨੇ, ਉਸ ਤੋਂ ਬਾਅਦ ਉਹਦੀਆਂ ਗਲਤ ਵੀਡੀਓ ਜਾਂ ਫੋਟੋਆਂ ਬਣਾਉਂਦੇ ਨੇ ਤੇ ਬਾਅਦ ਚ ਉਸ ਨੂੰ ਬਲੈਕਮੇਲ ਕਰਦੇ ਨੇ। ਕਈ ਵਾਰ ਕਈ ਕੁੜੀਆਂ ਨੇ ਵੀ ਇੰਜ ਕੀਤਾ ਹੈ, ਇਹ ਵੀ ਖਬਰਾਂ ਆਈਆਂ ਨੇ। ਪਰ ਮੁੰਡਾ ਕਰੇ ਜਾਂ ਕੁੜੀ, ਇਹ ਘਟਨਾਵਾਂ ਕਿੰਨੀਆਂ ਨੀਚ ਨੇ ਔਰ ਇਹ ਸਾਈਕੀ ਕਿੰਨੀ ਗਿਰੀ ਹੋਈ ਆ, ਇਹ ਸੋਚ ਕਿੰਨੀ ਛੋਟੀ ਆ, ਇਹ ਕਿੰਨੀ ਘਟੀਆ ਪੱਧਰ ਦੀ ਮਾਨਸਿਕਤਾ ਹੈ, ਇਹ ਤੁਸੀਂ ਆਪ ਕਮੈਂਟ 'ਚ ਲਿਖ ਕੇ ਦੱਸ ਦਿਓ। ਇੱਥੇ ਮੈਂ ਇੱਕ ਟਿੱਪਣੀ ਜ਼ਰੂਰ ਕਰਨੀ ਚਾਹੂੰਗਾ। ਹੁਣ ਕੁੜੀ ਦਾ ਕਹਿਣਾ ਹੈ ਕਿ ਇਹ ਮੁੰਡਾ ਪਹਿਲਾਂ ਵੀ ਮੇਰੇ ਪਿੱਛੇ ਸੀ, ਮੈਨੂੰ ਪਰੇਸ਼ਾਨ ਕਰਦਾ ਸੀ।
ਹੋ ਸਕਦਾ ਇਹ ਮੁੰਡਾ ਦਾਅਵਾ ਕਰਦਾ ਹੋਵੇ ਕਿ ਉਸ ਕੁੜੀ ਦੇ ਨਾਲ ਉਹਨੂੰ ਪਿਆਰ, ਮੁਹੱਬਤ ਜਾਂ ਇਸ਼ਕ ਹੈ, ਪਰ ਸਭ ਤੋਂ ਦੁਖਦਾਇਕ ਗੱਲ ਇਹ ਹੈ ਕਿ ਸਾਡੇ ਨੜਿਨਵੇਂ ਫੀਸਦੀ ਮੁੰਡੇ ਕੁੜੀਆਂ ਨੂੰ ਪਿਆਰ, ਮੁਹੱਬਤ ਤੇ ਇਸ਼ਕ ਦਾ ਅਰਥ ਤੱਕ ਨਹੀਂ ਪਤਾ, ਪਰਿਭਾਸ਼ਾ ਤੱਕ ਨਹੀਂ ਪਤਾ। ਉਹ ਫਿਰ ਪਿਆਰ, ਮੁਹੱਬਤ ਤੇ ਇਸ਼ਕ ਦਾ ਜਿਹੜਾ ਦਾਅਵਾ ਕਰਦੇ ਨੇ, ਉਹ ਸਿਰਫ ਜਿਸਮਾਨੀ ਹੁੰਦਾ, ਉਹ ਫਿਜ਼ੀਕਲ ਅਟਰੈਕਸ਼ਨ ਹੁੰਦਾ, ਉਹ ਲਵ ਨਹੀਂ ਹੁੰਦਾ। ਲਵ ਤੇ ਫਿਜ਼ੀਕਲ ਅਟਰੈਕਸ਼ਨ ਦੇ ਵਿੱਚ ਬਹੁਤ ਵੱਡਾ ਫਰਕ ਹੈ, ਪਰ ਫਿਜ਼ੀਕਲ ਅਟਰੈਕਸ਼ਨ ਨੂੰ ਜਦੋਂ ਲਵ ਮੰਨਿਆ ਜਾਂਦਾ ਤਾਂ ਇਹਦੇ ਵਿੱਚੋਂ ਬਹੁਤ ਗਲਤ ਚੀਜ਼ਾਂ ਵਾਪਰਦੀਆਂ ਨੇ। ਔਰ ਹੋ ਸਕਦਾ ਹੈ ਇਹ ਬਠਿੰਡਾ ਵਾਲੀ ਘਟਨਾ ਵੀ ਇਸੇ ਹੀ ਵਿੱਚੋਂ ਪੈਦਾ ਹੋਈ ਹੋਵੇ। ਦੂਜੀ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਜਿਹੜੀ ਆ ਝਾਰਖੰਡ ਦੇ ਸ਼ਹਿਬਾਜ਼ਗੰਜ ਤੋਂ ਆ ਰਹੀ ਹੈ, ਜਿੱਥੇ ਇੱਕ ਪਿਓ ਨੇ ਆਪਣੀ ਇੱਕ ਛੋਟੀ ਜਿਹੀ ਨਾਬਾਲਗ ਧੀ ਨੂੰ ਇੱਕ ਲੱਖ ਰੁਪਏ ਦੇ ਵਿੱਚ ਇੱਕ ਵਿਅਕਤੀ ਨੂੰ ਦੇ ਦਿੱਤਾ, ਜਿਹਦੇ ਨਾਲ ਇਹ ਹੋਇਆ ਸੀ ਸੌਦਾ ਕਿ ਉਹ ਕੁਝ ਰਾਤਾਂ ਉਹਦੀ ਧੀ ਦੇ ਨਾਲ ਬਲਾਤਕਾਰ ਕਰੇਗਾ ਜਾਂ ਸੈਕਸ ਕਰੇਗਾ, ਤੇ ਇਸ ਕਰਕੇ ਪਿਓ ਨੇ ਆਪਣੀ ਧੀ ਨੂੰ ਉਸ ਦੇ ਹਵਾਲੇ ਕਰ ਦਿੱਤਾ ਕਿਉਂਕਿ ਉਹਨੂੰ ਇੱਕ ਲੱਖ ਰੁਪਈਆ ਮਿਲ ਗਿਆ ਸੀ। ਹੁਣ ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ, ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। ਜਿਹੜੇ ਵਿਅਕਤੀ ਨੂੰ ਕੁੜੀ ਵੇਚੀ ਸੀ ਸੰਤੋਸ਼ ਯਾਦਵ, ਉਹਦੇ ਉੱਪਰ ਵੀ ਪੁਲਿਸ ਨੇ ਕਾਰਵਾਈ ਕੀਤੀ ਹੈ। ਹੁਣ ਤੁਸੀਂ ਦੱਸੋ ਅਸੀਂ ਕਿਸ ਦੌਰ 'ਚ ਦਾਖਲ ਹੋ ਗਏ ਹਾਂ? ਪੈਸਾ ਹੀ ਸਭ ਸਭ ਤੋਂ ਵੱਡੀ ਚੀਜ਼ ਬਣ ਗਿਆ ਹੈ, ਪੈਸਾ ਹੀ ਸਭ ਕੁਝ ਬਣ ਗਿਆ ਹੈ, ਕੀ ਧਨ ਹੀ ਸਭ ਤੋਂ ਉੱਪਰ ਹੈ? ਦੇਖੋ ਮਿੱਤਰੋ, ਪੈਸਾ ਬਹੁਤ ਕੁਝ ਹੈ, ਪਰ ਪੈਸਾ ਸਾਡੇ ਰਿਸ਼ਤਿਆਂ, ਨਾਤਿਆਂ, ਇੱਜ਼ਤ, ਅਸਮਤ ਨਾਲੋਂ ਵੱਡਾ ਨਹੀਂ ਹੋ ਸਕਦਾ। ਸਾਨੂੰ ਪੈਸੇ ਲਈ ਆਪਣੀਆਂ ਇੱਜ਼ਤਾਂ, ਆਪਣੇ ਰਿਸ਼ਤੇ ਨਾਤੇ ਦਾਅ ਤੇ ਨਹੀਂ ਲਾਉਣੇ ਚਾਹੀਦੇ। ਔਰ ਦੌਰ ਇਹ ਆ ਗਿਆ, ਕਹਿੰਦੇ ਸੀ ਮਾਪੇ ਪੁੱਤ ਕਪੁੱਤ ਹੋ ਜਾਂਦੇ ਨੇ ਪਰ ਮਾਪੇ ਕੁਮਾਪੇ ਨਹੀਂ ਹੁੰਦੇ। ਪਰ ਅੱਜ ਕੱਲ੍ਹ ਇਹੋ ਜਿਹੀਆਂ ਕਾਫੀ ਖਬਰਾਂ ਸੁਣਨ ਨੂੰ ਮਿਲਦੀਆਂ ਜਿੱਥੇ ਇਹ ਕਹਿਣਾ ਪੈਂਦਾ ਕਿ ਹੁਣ ਤਾਂ ਮਾਪੇ ਵੀ ਕੁਮਾਪੇ ਹੋ ਜਾਂਦੇ ਨੇ। ਇਹ ਜਿਹੜਾ ਦੌਰ ਹੈ ਬਹੁਤ ਭਿਆਨਕ ਹੈ। ਤੁਸੀਂ ਦੇਖੋ, ਆ ਪਿਛਲੇ ਦਿਨੀ ਫਰੀਦਕੋਟ ਤੋਂ ਇੱਕ ਖਬਰ ਆਈ, ਇੱਕ ਪਿਓ ਜਿਹੜਾ ਆਪਣੀ ਛੋਟੀ ਬੱਚੀ ਦੇ ਨਾਲ ਰੇਪ ਕਰਦਾ ਸੀ, ਸਕਾ ਪਿਓ, ਉਹਦੀ ਪਤਨੀ ਨੇ, ਯਾਨੀ ਕਿ ਉਸ ਬੱਚੀ ਦੀ ਮਾਂ ਨੇ ਹੀ ਆਪਣੇ ਘਰ ਵਾਲੇ ਦੇ ਸਿਰ 'ਚ ਡੰਡਾ ਮਾਰ ਕੇ ਉਹਨੂੰ ਉਦੋਂ ਮਾਰਿਆ ਜਦੋਂ ਉਹ ਫਿਰ ਆਪਣੀ ਧੀ ਨਾਲ ਰੇਪ ਕਰ ਰਿਹਾ ਸੀ। ਪੰਜਾਬ ਦੇ ਵਿੱਚ ਵੀ ਇਦਾਂ ਦੀਆਂ ਘਟਨਾਵਾਂ ਜਦੋਂ ਸੁਣਨ ਨੂੰ ਮਿਲਦੀਆਂ ਨੇ ਤਾਂ ਮਨ ਸੋਚਾਂ 'ਚ ਪੈ ਜਾਂਦਾ ਹੈ ਕਿ ਸਾਡਾ ਸਮਾਜ ਜਾ ਕਿੱਧਰ ਨੂੰ ਰਿਹਾ, ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਅਸੀਂ ਇਹਨੂੰ ਕਿਵੇਂ ਰੋਕ ਸਕਦੇ ਹਾਂ। ਇਹ ਸਾਰੇ ਸਵਾਲਾਂ ਦਾ ਇੱਕ ਹੀ ਜਵਾਬ ਹੈ, ਜਦੋਂ ਸਾਡੇ ਸਮਾਜ ਦਾ ਦ੍ਰਿਸ਼ਟੀਕੋਣ ਤੇ ਨਜ਼ਰੀਆ ਸਹੀ ਬਣੇਗਾ, ਜਦੋਂ ਸਾਡੇ ਸਮਾਜ ਦੇ ਲੋਕਾਂ ਨੂੰ ਸਹੀ ਸਮਝ, ਸਹੀ ਗਿਆਨ, ਸਹੀ ਦਿਸ਼ਾ ਮਿਲੇਗੀ, ਉਦੋਂ ਸਾਡਾ ਸਮਾਜ ਜਿਹੜਾ ਹੈ ਉਹ ਇਹਨਾਂ ਚੀਜ਼ਾਂ ਤੋਂ ਮੁਕਤ ਹੋ ਸਕਦਾ ਹੈ, ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਸਕਦਾ ਹੈ। ਉਦੋਂ ਤੱਕ ਆ ਜੋ ਵਾਪਰ ਰਿਹਾ ਇਹਦਾ ਸ਼ਿਕਾਰ ਕੋਈ ਵੀ ਹੋ ਸਕਦਾ ਹੈ। ਅਗਲੀਆਂ ਦੋ ਖਬਰਾਂ ਨੇ ਕਿ ਰਾਤ ਕਿਸਾਨ ਅੰਦੋਲਨ ਜਿਹੜਾ ਕਿ ਖਨੌਰੀ ਬਾਰਡਰ ਤੇ ਚੱਲ ਰਿਹਾ ਹੈ, ਜਿੱਥੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਉੱਥੇ ਸਰਕਾਰ ਦੇ ਮੰਤਰੀ ਗਏ ਨੇ। ਖੇਤੀਬਾੜੀ ਮੰਤਰੀ ਪੰਜਾਬ ਦੇ ਜਿਹੜੇ ਗੁਰਮੀਤ ਸਿੰਘ ਖੁੱਡੀਆਂ, ਉਹ ਵੀ ਗਏ ਨੇ। ਕੈਬਨਿਟ ਮੰਤਰੀ ਅਮਨ ਅਰੋੜਾ ਵੀ ਗਏ ਨੇ, ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਵੀ ਗਏ ਨੇ, ਸ਼ੈਰੀ ਕਲਸੀ ਵੀ ਗਏ ਨੇ, ਗੁਰਦਿੱਤ ਸੇਖੋਂ ਵੀ ਗਏ ਨੇ। ਮਤਲਬ ਪੰਜਾਬ ਦੀ ਅੱਧੀ ਕੈਬਨਿਟ, ਅੱਧਾ ਮੰਤਰੀ ਮੰਡਲ ਜਗਜੀਤ ਸਿੰਘ ਡੱਲੇਵਾਲ ਕੋਲ ਪਹੁੰਚਿਆ ਤੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਦੀ ਅਗਵਾਈ 'ਚ ਉਹ ਸਾਰੇ ਗਏ ਨੇ। ਉੱਥੇ ਜਾ ਕੇ ਜਗਜੀਤ ਸਿੰਘ ਡੱਲੇਵਾਲ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਹੈ, ਕਾਫੀ ਗੱਲਾਂ ਹੋਈਆਂ ਨੇ। ਔਰ ਗੱਲਾਂ ਕੀ ਹੋਈਆਂ ਨੇ? ਆਮ ਆਦਮੀ ਪਾਰਟੀ ਦੇ ਪੰਜਾਬ ਮੁਖੀ ਅਮਨ ਅਰੋੜਾ ਨੇ ਮੰਤਰੀਆਂ ਦੀ ਹਾਜ਼ਰੀ 'ਚ ਜਗਜੀਤ ਡੱਲੇਵਾਲ ਨੂੰ ਕਿਹਾ ਕਿ ਪੰਜਾਬ ਸਰਕਾਰ ਤੇਰੇ ਨਾਲ ਹੈ, ਹਜ਼ਾਰ ਪਰਸੈਂਟ ਅਸੀਂ ਤੇਰੇ ਨਾਲ ਹਾਂ, ਤੇਰੀਆਂ ਮੰਗਾਂ ਨਾਲ ਸਹਿਮਤ ਹਾਂ, ਪਰ ਤੇਰੇ ਅੰਦਰ ਕੁਝ ਜਾਣਾ ਚਾਹੀਦਾ, ਨਹੀਂ ਤਾਂ ਤੇਰੀ ਜਾਨ ਜਾ ਸਕਦੀ ਹੈ। ਤੁਸੀਂ ਆਪਣਾ ਅਨਸ਼ਨ ਇਸੇ ਤਰ੍ਹਾਂ ਰੱਖੋ, ਪਰ ਬੋਤਲਾਂ ਲਵਾ ਕੇ ਜਾਂ ਡ੍ਰਿਪ ਲੈ ਕੇ ਤੁਸੀਂ ਆਪਣੇ ਅੰਦਰ ਕੋਈ ਐਨਰਜੀ ਭੇਜੋ। ਹੁਣ ਇੱਥੇ ਕਈ ਸਵਾਲ ਉੱਠੇ ਨੇ। ਪਹਿਲਾ ਸਵਾਲ ਕਿ ਜੇ ਪੰਜਾਬ ਸਰਕਾਰ ਤੇ ਮੰਤਰੀ ਡੱਲੇਵਾਲ ਦੇ ਨਾਲ ਨੇ, ਤਾਂ ਫਿਰ ਪੰਜਾਬ ਸਰਕਾਰ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਇਹ ਕਿਹਾ ਸੀ ਆਮ ਆਦਮੀ ਪਾਰਟੀ ਨੇ, ਪੰਜ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ ਸਾਰੀਆਂ ਫਸਲਾਂ ਤੇ, ਤੇ ਡੱਲੇਵਾਲ ਕੀ ਮੰਗਦਾ? ਡੱਲੇਵਾਲ ਕਿਹੜਾ ਭੁੱਜੇ ਹੋਏ ਛੋਲੇ ਮੰਗਦਾ ਹੈ? ਡੱਲੇਵਾਲ ਵੀ ਤਾਂ ਐਮਐਸਪੀ ਲਈ ਬੈਠਾ ਹੈ, ਦੇ ਦਿਓ ਫਿਰ ਤੁਸੀਂ। ਤੇ ਜੇ ਦੇ ਨਹੀਂ ਸਕਦੇ ਸੀ ਤਾਂ ਫਿਰ ਪੰਜਾਬ ਦੇ ਲੱਖਾਂ ਕਿਸਾਨਾਂ ਨੂੰ ਤੁਸੀਂ ਇਹ ਜਿਹੜਾ ਝੂਠਾ ਦਾਅਵਾ ਕੀਤਾ ਸੀ, ਉਹਦੀ ਮਾਫੀ ਕਦੋਂ ਮੰਗੋਗੇ? ਤੁਹਾਡੀ ਮੰਤਰੀ ਅਨਮੋਲ ਗਗਨ ਮਾਨ ਨੇ ਕਿਹਾ ਸੀ ਕਿ ਮੈਨੂੰ ਕੇਜਰੀਵਾਲ ਨੇ ਕਿਹਾ ਕਿ ਪੰਜਾਬ 'ਚ ਇਹ ਐਲਾਨ ਕਰੋ ਕਿ ਪੰਜ ਮਿੰਟ 'ਚ ਅਸੀਂ ਐਮਐਸਪੀ ਦੇ ਦਾਂਗੇ, ਫਿਰ ਅੱਜ ਤੱਕ ਦਿੱਤੀ ਕਿਉਂ ਨਹੀਂ? ਦੇਖੋ, ਕੇਂਦਰ ਸਰਕਾਰ, ਉਹਦਾ ਰਵੱਈਆ ਸਭ ਨੂੰ ਪਤਾ ਹੈ। ਕੇਂਦਰ ਸਰਕਾਰ ਜਿੱਦਲ ਬਣੀ ਬੈਠੀ ਹੈ, ਢੀਠ ਬਣੀ ਬੈਠੀ ਹੈ। ਪਹਿਲਾਂ ਵੀ ਸੱਤ ਸੌ ਕਿਸਾਨ ਸ਼ਹੀਦ ਕਰਾ ਕੇ ਉਹਨੇ ਤਿੰਨ ਕਾਨੂੰਨ ਵਾਪਸ ਲਏ ਸੀ, ਤੇ ਅੱਜ ਵੀ ਮੋਦੀ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਹੱਥੇ ਚੜ੍ਹ ਕੇ ਤੇ ਆਹ ਸਭ ਕੁਝ ਕਰ ਰਹੀ ਹੈ। ਉਹਦੇ ਉਹਨੇ ਵੀ ਅੱਜ ਤੱਕ ਲੋਕਾਂ ਨੂੰ ਬਹੁਤ ਝੂਠੇ ਲਾਰੇ ਲਾਏ, ਬੁੱਧੂ ਬਣਾਇਆ, ਬੇਵਕੂਫ ਬਣਾਇਆ। ਪਰ ਪੰਜਾਬ ਸਰਕਾਰ ਜਦ ਉੱਥੇ ਗਈ ਹੈ ਤਾਂ ਸਵਾਲ ਪੰਜਾਬ ਸਰਕਾਰ ਤੇ ਵੀ ਬਣਦੇ। ਖੁਦ ਖੇਤੀਬਾੜੀ ਮੰਤਰੀ ਗਿਆ, ਡੱਲੇਵਾਲ ਨੇ ਫਿਰ ਮੂੰਹ ਤੇ ਕਿਹਾ, ਉਹ ਕਹਿੰਦਾ ਸਾਰੀਆਂ ਸਰਕਾਰਾਂ ਕਿਸਾਨ ਦਾ ਨਾਂ ਲੈ ਕੇ ਵੋਟ ਬਟੋਰਦੀਆਂ ਨੇ, ਪਰ ਕਿਸਾਨ ਦੇ ਨਾਲ ਖੜਦਾ ਕੋਈ ਨਹੀਂ। ਡੱਲੇਵਾਲ ਨੇ ਮੂੰਹ ਤੇ ਕਿਹਾ, ਉਹ ਕਹਿੰਦਾ ਸੱਤ ਲੱਖ ਵੀਹ ਹਜ਼ਾਰ ਕਿਸਾਨਾਂ ਨੇ ਆਤਮ ਹੱਤਿਆ ਕੀਤੀ ਹੈ ਪਿਛਲੇ ਟਾਈਮ 'ਚ। ਕਿੰਨੇ? ਸੱਤ ਲੱਖ ਵੀਹ ਹਜ਼ਾਰ। ਔਰ ਇਹ ਫਿਗਰ ਜ਼ੁਬਾਨੀ ਨਹੀਂ ਗੀ, ਇਹ ਤਾਂ ਅੰਕੜਾ ਅਦਾਲਤ ਦੇ ਵਿੱਚ ਸਰਕਾਰ ਨੇ ਪੇਸ਼ ਕੀਤਾ ਹੈ ਕਿ ਇੰਨੇ ਕਿਸਾਨਾਂ ਨੇ ਆਤਮ ਹੱਤਿਆ ਕੀਤੀ ਹੈ। ਹੁਣ ਤੁਸੀਂ ਦੱਸੋ, ਜਿੱਥੇ ਲੱਖਾਂ ਕਿਸਾਨ ਤੇ ਲੱਖਾਂ ਮਜ਼ਦੂਰ ਜ਼ਿੰਦਗੀ ਤੋਂ ਤੰਗ ਆ ਕੇ ਆਤਮ ਹੱਤਿਆ ਕਰਦੇ ਹੋਣ, ਉਸ ਦੇਸ਼ ਦੀਆਂ ਸਰਕਾਰਾਂ ਨੂੰ ਕੀ ਕਿਹਾ ਜਾਵੇ? ਸਭ ਤੋਂ ਵੱਧ ਮਿਹਨਤ ਕਰਨ ਵਾਲੇ ਜੇ ਆਪਣੀ ਜੀਵਨ ਲੀਲਾ ਸਮਾਪਤ ਕਰਦੇ ਨੇ, ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀਆਂ ਘਟੀਆ ਸਰਕਾਰਾਂ ਨੂੰ, ਇਹੋ ਜਿਹੇ ਗੰਦੇ ਸਿਸਟਮ ਨੂੰ, ਜਿੱਥੇ ਕਿਰਤੀ ਲੋਕਾਂ ਨੂੰ ਆਪਣੀ ਜਾਨ ਖਤਮ ਕਰਨੀ ਪੈਂਦੀ ਹੈ। ਆਤਮ ਹੱਤਿਆ ਬੰਦਾ ਕਦੋਂ ਕਰਦਾ ਹੈ? ਜਦੋਂ ਉਹਨੂੰ ਚਾਰੇ ਪਾਸੋਂ ਸਾਰੇ ਦਰਵਾਜ਼ੇ ਬੰਦ ਨਜ਼ਰ ਆਉਣ। ਆਤਮ ਹੱਤਿਆ ਬੰਦੇ ਦਾ ਆਖਰੀ ਕਦਮ ਹੁੰਦਾ। ਜਦੋਂ ਤੱਕ ਉਹਨੂੰ ਥੋੜੀ ਜਿਹੀ ਝੀਤ ਵੀ ਨਜ਼ਰ ਆਉਂਦੀ ਹੈ ਕਿ ਮੈਂ ਇਹਦੇ ਵਿੱਚ ਦੀ ਨਿਕਲ ਸਕਦਾ, ਉਦੋਂ ਤੱਕ ਉਹ ਕੋਸ਼ਿਸ਼ਾਂ ਕਰਦਾ ਹੈ, ਆਤਮ ਹੱਤਿਆ ਨਹੀਂ ਕਰਦਾ। ਆਤਮ ਹੱਤਿਆ ਆਖਰੀ ਰਾਹ। ਮੈਂ ਆਤਮ ਹੱਤਿਆ ਨਾਲ ਸਹਿਮਤ ਨਹੀਂ, ਮੈਂ ਸੁਸਾਈਡ ਨੂੰ ਠੀਕ ਨਹੀਂ ਸਮਝਦਾ। ਲੜਨਾ ਚਾਹੀਦਾ ਹੈ, ਮੁਕਾਬਲਾ ਕਰਨਾ ਚਾਹੀਦਾ ਹੈ, ਪਰ ਮੈਂ ਇਹ ਕਹਿਣਾ ਕਿ ਜਿਹੜੇ ਕਰਦੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਸਾਰੇ ਦਰਵਾਜ਼ੇ ਬੰਦ ਨਜ਼ਰ ਆਉਂਦੇ ਨੇ, ਇਸੇ ਲਈ ਕਰਦੇ ਨੇ। ਉਹਨਾਂ ਚੋਂ ਜਿਹੜੇ ਜਿਹੜੇ ਮਜ਼ਬੂਤ ਹੁੰਦੇ ਨੇ ਉਹ ਆਪਣੇ ਹਾਲਾਤਾਂ ਦੇ ਨਾਲ ਫਾਈਟ ਕਰਦੇ ਨੇ ਤੇ ਹਾਲਾਤਾਂ ਨੂੰ ਹੌਲੀ-ਹੌਲੀ ਜਿੱਤਦੇ ਨੇ। ਪਰ ਜਿਹੜੇ ਦਿਮਾਗੀ ਤੌਰ ਤੇ ਥੋੜੇ ਕਮਜ਼ੋਰ ਹੁੰਦੇ ਨੇ ਉਹ ਹਾਲਾਤਾਂ ਦੇ ਵਹਿਣ 'ਚ ਵਹਿ ਕੇ ਤੇ ਜ਼ਿੰਦਗੀ ਤੋਂ ਹੱਥ ਧੋ ਲੈਂਦੇ ਨੇ। ਤੇ ਉਹ ਜਿਹੜੇ ਸੱਤ ਲੱਖ ਪਲੱਸ ਕਿਸਾਨਾਂ ਨੇ ਆਤਮ ਹੱਤਿਆ ਕੀਤੀ ਹੈ ਨਾ, ਉਹ ਆਤਮ ਹੱਤਿਆ ਨਹੀਂ, ਉਹ ਸਰਕਾਰੀ ਕਤਲ ਹੈ, ਸਰਕਾਰੀ ਰਾਜਨੀਤਿਕ ਪ੍ਰਬੰਧ ਦੁਆਰਾ ਕੀਤੇ ਗਏ ਕਤਲ। ਕਿਉਂਕਿ ਸਦੀਆਂ ਤੋਂ ਕਿਸਾਨਾਂ ਤੇ ਮਜ਼ਦੂਰਾਂ ਨੇ ਸਭ ਤੋਂ ਵੱਧ ਕੰਮ ਕੀਤਾ, ਮਿਹਨਤ ਕੀਤੀ, ਪਰ ਜੇ ਫਿਰ ਵੀ ਉਹ ਕਰਜ਼ਿਆਂ ਥੱਲੇ ਨੇ, ਤੰਗੀਆਂ 'ਚ ਨੇ, ਗਰੀਬੀ 'ਚ ਨੇ, ਥੁੜਾਂ 'ਚ ਨੇ, ਤਾਂ ਇਹਦੇ ਦੋਸ਼ੀ ਉਹ ਖੁਦ ਨਹੀਂ, ਇਹਦਾ ਦੋਸ਼ੀ ਉਹ ਸਰਕਾਰਾਂ ਤੇ ਸਿਸਟਮ ਹੈ ਜਿਹਨੇ ਉਹਨਾਂ ਨੂੰ ਉੱਪਰ ਉੱਠਣ ਨਹੀਂ ਦਿੱਤਾ, ਜਿਹਨੇ ਇਹੋ ਜਿਹੀਆਂ ਨੀਤੀਆਂ ਪਾਲਿਸੀਆਂ ਨਹੀਂ ਬਣਾਈਆਂ ਕਿ ਸਭ ਤੋਂ ਵੱਧ ਮਿਹਨਤ ਕਰਨ ਵਾਲੇ ਉੱਪਰ ਉੱਠ ਸਕਣ। ਤਾਂ ਇਸ ਕਰਕੇ ਉਹ ਆਤਮ ਹੱਤਿਆਵਾਂ ਕਤਲ ਨੇ, ਕਤਲ ਨੇ ਤੇ ਕਤਲ ਨੇ। ਔਰ ਇਹੀ ਗੱਲ ਡੱਲੇਵਾਲ ਨੇ ਸਰਕਾਰ ਦੇ ਮੂੰਹ ਤੇ ਆਖੀ ਹੈ। ਹੁਣ ਚਾਹੇ ਮੰਤਰੀ ਗਏ ਨੇ, ਪਰ ਨਤੀਜਾ ਕੀ ਨਿਕਲਿਆ? ਉਹੀ ਜੋ ਨਿਕਲਣਾ ਸੀ। ਕੀ ਫੋਟੋਆਂ ਲਵਾਈਆਂ ਨੇ, ਵੀਡੀਓ ਬਣਾਈ ਹੈ ਤੇ ਆ ਗਏ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਐਮਪੀ, ਐਮਐਲਏ, ਸਾਬਕਾ ਮੰਤਰੀ ਡੱਲੇਵਾਲ ਸਾਹਿਬ ਕੋਲ ਗਏ ਨੇ, ਫੋਟੋਆਂ ਲਵਾਈਆਂ ਤੇ ਵਾਪਸ ਆ ਗਏ, ਮੀਡੀਆ 'ਚ ਛਾ ਗਏ, ਬਸ ਵੋਟਾਂ ਦੀ ਖਾਤਰ। ਦਿੱਲੀ ਦੇ ਵਿੱਚ ਇਲੈਕਸ਼ਨ ਨੇ, ਇੱਕ ਦੋ ਥਾਵਾਂ ਤੇ ਹੋਰ ਇਲੈਕਸ਼ਨ ਹੋ ਰਹੇ ਨੇ, ਉਹ ਇਲੈਕਸ਼ਨਾਂ ਦੇ ਵਿੱਚ ਕਿਵੇਂ ਵੋਟਾਂ ਨੂੰ ਕੁੰਡੀ ਪਾਉਣੀ ਹੈ, ਬਸ ਇਹੀ ਜੁਗਾੜ ਚਾਰ ਚੁਫੇਰੋਂ ਲੱਗ ਰਿਹਾ। ਡੱਲੇਵਾਲ ਨਾਲ, ਡੱਲੇਵਾਲ ਦੀਆਂ ਮੰਗਾਂ ਨਾਲ, ਮਜ਼ਦੂਰਾਂ ਨਾਲ, ਕਿਸਾਨਾਂ ਨਾਲ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ। ਇਹੀ ਗੱਲ ਡੱਲੇਵਾਲ ਨੇ ਉਹਨਾਂ ਦੇ ਮੂੰਹ ਤੇ ਵੀ ਆਖੀ ਹੈ ਤੇ ਇਹੀ ਅੰਤਮ ਸੱਚ ਹੈ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ।